ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਸੀਂ ਦੇਖਦੇ ਪਏ ਹੋ ਇਹ ਪਿੰਡ ਦੀਨਾਨਗਰ ਅਵਾਂਖਾਂ ਦੀਆਂ ਦੱਸੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅਵਾਂਖਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਵਿੱਚ ਜਿਹੜਾ ਆ ਉਹ ਜਲਥਲ ਹੋਇਆ ਪਿਆ ਆ। ਬਹੁਤ ਜ਼ਿਆਦਾ ਪਾਣੀ ਜਿਹੜਾ ਆ ਸਕੂਲ ਦੇ ਵਿੱਚ ਭਰ ਗਿਆ, ਈਵਨ ਕਿ ਬਹੁਤ ਸਾਰੇ ਨੀਵੇਂ ਕਮਰਿਆਂ ਦੇ ਵਿੱਚ ਵੀ ਪਾਣੀ ਜਾ ਚੁੱਕਾ ਆ। ਤੇ ਦੱਸਿਆ ਜਾ ਰਿਹਾ ਕਿ ਇੱਥੇ ਕਈਆਂ ਥਾਵਾਂ ਤੇ ਜਿਹੜਾ ਆ ਗੋਡੇ ਗੋਡੇ ਪਾਣੀ ਖੜਾ ਸੀ, ਜਿਹੜਾ ਕਿ ਹੌਲੀ ਹੌਲੀ ਹੁਣ ਜੀਰਦਾ ਜਾ ਰਿਹਾ ਆ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਹ ਜੋ ਪਾਣੀ ਹੈ ਇਹ ਨੇੜੇ ਲੱਗਦੇ ਇੱਕ ਸੂਏ ਦੇ ਓਵਰਫਲੋ ਕਾਰਨ ਇੱਥੇ ਪਹੁੰਚਿਆ ਹੈ। ਉਹਨਾਂ ਨੇ ਕਿਹਾ ਕਿ ਬਰਸਾਤਾਂ ਦੇ ਵਿੱਚ ਵੈਸੇ ਵੀ ਪਾਣੀ ਇੱਥੇ ਖੜਦਾ ਹੈ, ਪਰ ਇਸ ਵਾਰ ਜਿਹੜਾ ਆ ਸੂਏ ਦੇ ਓਵਰਫਲੋ ਕਰਕੇ ਪਾਣੀ ਕੁਝ ਜ਼ਿਆਦਾ ਹੀ ਆ ਗਿਆ, ਜਿਹਦੇ ਕਰਕੇ ਬੱਚਿਆਂ ਨੂੰ ਤੇ ਅਧਿਆਪਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਇਸ ਦੇ ਮੁਤਲਕ ਜਿਹੜਾ ਆ ਉਹ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ। ਜਦੋਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣੇ ਮੈਂਬਰਾਂ ਦੇ ਨਾਲ ਇੱਥੇ ਵਿਜ਼ਿਟ ਕੀਤੀ ਤੇ ਦੇਖਿਆ ਜਾਚਿਆ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਨਿਕਾਸੀ ਦਾ ਜਿਹੜਾ ਆ ਉਹ ਜਲਦ ਜਿਹੜਾ ਆ ਹੱਲ ਕੀਤਾ ਜਾਵੇਗਾ, ਕਿਉਂਕਿ ਪਾਣੀ ਦੀ ਨਿਕਾਸੀ ਜਿਹੜੀ ਉਹ ਇੱਥੇ ਨਹੀਂ ਹੈ, ਜਿਹਦੇ ਕਰਕੇ ਪਾਣੀ ਜਿਹੜਾ ਆ ਉਹ ਖੜਿਆ ਹੋਇਆ ਹੈ ਤੇ ਪਾਣੀ ਦੀ ਨਿਕਾਸੀ ਬਹੁਤ ਜਲਦ ਕਰ ਦਿੱਤੀ ਜਾਵੇਗੀ ਤੇ ਇਸ ਪਾਣੀ ਦਾ ਹੱਲ ਕਰ ਦਿੱਤਾ ਜਾਵੇਗਾ। ਫਿਲਹਾਲ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਪਾਣੀ ਜਿਹੜਾ ਆ ਉਹ ਬਹੁਤ ਜ਼ਿਆਦਾ ਸਕੂਲ ਦੇ ਵਿੱਚ ਭਰਿਆ ਹੋਇਆ ਆ, ਜਿਹਦੇ ਕਰਕੇ ਜਿਹੜਾ ਆ ਬੱਚਿਆਂ ਨੂੰ ਪ੍ਰੋਬਲਮਾਂ ਆ ਰਹੀਆਂ ਨੇ। ਗੱਲਬਾਤ ਦੌਰਾਨ ਇਹ ਵੀ ਸਮਝ ਆਇਆ ਕਿ ਲੋਕਾਂ ਨੇ ਕਿਹਾ ਕਿ ਇਸ ਦੇ ਚੱਲਦੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹਰਜ ਮਰਜ ਵੀ ਹੋ ਸਕਦੀ ਹੈ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਪਣਕ ਸਕਦੀਆਂ ਨੇ, ਪਰ ਇਸ ਦਾ ਹੱਲ ਜਲਦੀ ਕਰ ਦਿੱਤਾ ਜਾਵੇਗਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਇਸ ਦੇ ਮੁਤਲਕ ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਲਾਈਕ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਅਵਾਂਖਾ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ ਹੈ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ ਹੈ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ ਤੇ ਬਾਰਿਸ਼ ਦਾ ਪਾਣੀ ਵੀ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜਾ ਟਾਈਮ, ਤੇ ਅੱਜ ਜਿਹੜਾ ਸੂਏ ਦਾ ਪਾਣੀ ਹੈਗਾ ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਨਾਂ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋ ਰਹੀ। ਤੇ ਮੌਕੇ ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਨਾਂ ਦੇ ਨਾਲ ਮੈਂਬਰ ਵੀ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ, ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਯਾਨੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜੇ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਗੋਡੇ ਗੋਡੇ ਪਾਣੀ ਹੈ ਮਹਾਰਾਜ, ਤੇ ਸਰਕਾਰ ਨੂੰ ਚਾਹੀਦਾ ਇੱਥੇ ਵੱਧ ਤੋਂ ਵੱਧ ਰਲ ਮਿਲ ਕੇ ਮਦਦ ਕਰਕੇ ਤੇ ਇਸ ਸਕੂਲ ਦੀ ਕੋਈ ਡਿਵੈਲਪਮੈਂਟ ਕਰਾਉਣ, ਕਿਉਂਕਿ ਆਹ ਇੱਥੇ ਖਸਤਾ ਹਾਲਾਤ ਆ ਬਹੁਤ ਜ਼ਿਆਦਾ, ਬੱਚੇ ਇੱਥੇ ਪੜ੍ਹਦੇ ਨਾ ਕਮ ਸੇ ਕਮ ਹਜ਼ਾਰ ਤੋਂ। ਪਹਿਲਾਂ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ।
ਜਿੰਨ ਤੱਕ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉਧਰ ਟੱਪ ਸਕਦੇ ਨਾ ਉਧਰ ਟੱਪ ਸਕਦੇ। ਕਮਰੇ ਅੰਦਰ ਵੀ ਪਾਣੀ ਆ, ਨਹੀਂ ਤਾਂ ਦੇਖ ਲਓ ਉਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣਿਆ ਸਾਰੇ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫਿਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ। ਤੇ ਕਦੀ ਸੁਭਾਵਨਾ ਹੋਈ ਖਾਰਜ ਗਏ ਨਾ, ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ ਤੇ ਕੰਮ ਨਹੀਂ ਕਰਦੇ। ਤੇ ਅੱਜ ਸਰਪੰਚ ਕੋਲ ਲਾਮਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ ਇਹ ਗੱਲਬਾਤ ਇਹ ਪੋਜੀਸ਼ਨ ਹੈ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬਣਦਾ ਹੈ, ਗੰਦਾ ਪਾਣੀ ਹੈ, ਮੱਛਰ।
ਉਹਦੇ ਗੋਡੇ ਗੋਡੇ ਪਾਣੀ, ਗੰਦਾ ਪਾਣੀ ਆ, ਲਾਗੇ ਨਹਿਰ ਆ, ਉਹਦੇ 'ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰੇਗਾ।
ਠੀਕ ਹੈ।